ਭਾਈ, ਤੁਹਾਨੂੰ ਇੱਕ ਵਾਰ ਬੇਨਤੀ ਆ, ਜੇ ਤੁਸੀਂ ਨਹੀਂ ਹਟੋਗੇ ਤੇ ਜੇ ਕਿਸੇ ਕਿਸਾਨ ਨੇ ਮੈਨੂੰ ਫੋਨ ਕਰਕੇ ਕਹਿ ਦਿੱਤਾ ਕਿ ਇੱਥੇ ਮੈਨੂੰ ਮਤਲਬ ਜਿਹੜੀ ਆ ਖਾਦ ਮਹਿੰਗੀ ਮਿਲੀ ਆ ਔਰ ਜਾਂ ਉਹਨਾਂ ਨੇ ਨਾਲ ਕੈਮੀਕਲ ਜਿਹੜੇ ਦਿੱਤੇ ਆ, ਜਿਹੜੇ ਅੱਜ ਕੱਲ ਕੈਮੀਕਲ ਵਾਧੂ ਜਿਹੜਾ ਸਮਾਨ ਦੇ ਰਿਹਾ, ਵੀ ਜੇ ਉਹ ਦਿੱਤਾ ਤੇ ਫਿਰ ਸਰ ਕਾਰਵਾਈ ਹੋਊਗੀ। ਫਿਰ ਅਸੀਂ ਕਾਨੂੰਨ ਦੇ ਅਨੁਸਾਰ ਉਹਦੇ ਖਿਲਾਫ ਜਿਹੜਾ ਦੁਕਾਨਦਾਰ ਦੇ ਪਰਚਾ ਵੀ ਕਰਾਂਗੇ ਤੇ ਉਹਦੀ ਦੁਕਾਨ ਵੀ ਸੀਲ ਕਰਾਂਗੇ। ਨਾ ਤਾਂ ਅਸੀਂ ਵਾਧੂ ਸਮਾਨ ਕਿਸੇ ਨੂੰ ਮਤਲਬ ਜਿਹੜਾ ਲੈਣ ਦੇਣਾ ਔਰ ਨਾ ਹੀ ਖਾਦ ਦਾ ਕੋਈ ਤੋੜਾ ਮਹਿੰਗਾ ਮਿਲੇ। ਸਰ, ਅਸੀਂ ਕਿਸਾਨਾਂ ਦੇ ਪੁੱਤ ਆ, ਸਾਡੇ ਹੁੰਦਿਆਂ ਆਮ ਘਰਾਂ ਦੇ ਅਸੀਂ ਤੇ ਜੇ ਸਾਡੇ ਹੁੰਦਿਆਂ ਇਹ ਕਾਲਾਬਾਜ਼ਾਰੀ ਹੁੰਦੀ ਆ ਤੇ ਉਹ ਬਹੁਤ ਮਾੜੀ ਗੱਲ ਹੈ। ਸੀਐਮ ਸਾਹਿਬ, ਕੋਆਪਰੇਟਿਵ ਮਹਿਕਮੇ ਦੇ ਡੀਐਸ ਸਾਹਿਬ, ਏਆਰ ਸਾਹਿਬ ਔਰ ਥੱਲੇ ਸਾਡੇ ਜਿਹੜੇ ਬਲਾਕ ਅਫਸਰ ਨੇ ਖੇਤੀਬਾੜੀ ਦੇ, ਸਾਰਿਆਂ ਨੂੰ ਸੱਦਿਆ ਸੀਗਾ, ਕਿਉਂਕਿ ਪਿਛਲੇ ਦੋ ਤਿੰਨ ਦਿਨ ਤੋਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਸੋਸ਼ਲ ਮੀਡੀਆ ਦੇ ਉੱਤੇ ਕਿ ਖਾਦ ਜਿਹੜੀ ਹੈ ਜੀ ਉਹ ਬਹੁਤ ਮਹਿੰਗੀ ਮਿਲ ਰਹੀ ਆ, ਬਲੈਕ ਹੋ ਰਹੀ ਆ। ਪਹਿਲੀ ਗੱਲ ਮਿਲ ਨਹੀਂ ਰਹੀ, ਜੇ ਮਿਲ ਰਹੀ ਆ ਤੇ ਬਹੁਤ ਜ਼ਿਆਦੀ ਮਹਿੰਗੀ ਮਿਲ ਰਹੀ ਹੈ। ਅਸੀਂ ਕੱਲ ਵੀ ਕੁਝ ਥਾਵਾਂ ਜਿਹੜੀਆਂ ਚੈੱਕ ਕੀਤੀਆਂ ਸੀਗੀਆਂ ਤੇ ਅੱਜ ਅਸੀਂ ਸਾਰੀ ਪ੍ਰਪੋਜ਼ਲ ਬਣਾਈ ਆ ਵੀ ਕਿਸ ਤਰ੍ਹਾਂ ਅਸੀਂ ਜਿਹੜਾ ਖਾਦ ਨੂੰ ਮਤਲਬ ਜਿਹੜਾ ਡੱਕਣਾ, ਇਹ ਜਿਹੜੀ ਮਹਿੰਗੀ ਖਾਦ ਦਿੰਦੇ ਆ, ਬਲੈਕ ਖੋਰੀ ਕਰਦੇ ਆ, ਜਿਹੜੀ ਕਾਲਾ ਬਾਜ਼ਾਰੀ ਜਿਹੜੀ ਕਰਦੇ ਆ, ਇਹਨੂੰ ਅਸੀਂ ਮਤਲਬ ਜਿਹੜਾ ਉਹ ਬੰਦ ਕਰਨਾ। ਸੋ ਅਸੀਂ ਸਾਰਾ ਪਲਾਨ ਕੀਤਾ, ਸਾਡੀ ਉੱਤੇ ਵੀ ਗੱਲ ਹੋਈ ਹੈ, ਚੰਡੀਗੜ੍ਹ ਵੀ ਗੱਲ ਹੋਈ ਹੈ। ਅਸੀਂ ਮਤਲਬ ਹੜ੍ਹ ਪੀੜਤ ਏਰੀਆ ਸਾਡਾ ਅਜਨਾਲੇ ਦੇ ਵਿੱਚ ਜੇ ਡਾਇਆ ਖਾਦ ਮਹਿੰਗੀ ਮਿਲਦੀ ਹੈ ਜਾਂ ਯੂਰੀਆ ਖਾਦ ਮਹਿੰਗੀ ਮਿਲਦੀ ਹੈ ਤੇ ਇਹਦੇ ਤੋਂ ਮਾੜੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਔਰ ਕੱਲ ਵੀ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਹੈ, ਅੱਜ ਵੀ ਫਿਰ ਚੱਲੇ ਹਾਂ ਕੋਈ ਦੁਕਾਨਦਾਰਾਂ ਕੋਲ। ਭਾਈ, ਤੁਹਾਨੂੰ ਇੱਕ ਵਾਰ ਬੇਨਤੀ ਆ, ਜੇ ਤੁਸੀਂ ਨਹੀਂ ਹਟੋਗੇ ਤੇ ਜੇ ਕਿਸੇ ਕਿਸਾਨ ਨੇ ਮੈਨੂੰ ਫੋਨ ਕਰਕੇ ਕਹਿ ਦਿੱਤਾ ਕਿ ਇੱਥੇ ਮੈਨੂੰ ਮਤਲਬ ਜਿਹੜੀ ਆ ਖਾਦ ਮਹਿੰਗੀ ਮਿਲੀ ਆ ਔਰ ਜਾਂ ਉਹਨਾਂ ਨੇ ਨਾਲ ਕੈਮੀਕਲ ਜਿਹੜੇ ਦਿੱਤੇ ਆ, ਜਿਹੜੇ ਅੱਜ ਕੱਲ ਕੈਮੀਕਲ ਵਾਧੂ ਜਿਹੜਾ ਸਮਾਨ ਦੇ ਰਿਹਾ, ਵੀ ਜੇ ਉਹ ਦਿੱਤਾ ਤੇ ਫਿਰ ਸਰ ਕਾਰਵਾਈ ਹੋਊਗੀ। ਫਿਰ ਅਸੀਂ ਕਾਨੂੰਨ ਦੇ ਅਨੁਸਾਰ ਉਹਦੇ ਖਿਲਾਫ ਜਿਹੜਾ ਦੁਕਾਨਦਾਰ ਦੇ ਪਰਚਾ ਵੀ ਕਰਾਂਗੇ ਤੇ ਉਹਦੀ ਦੁਕਾਨ ਵੀ ਸੀਲ ਕਰਾਂਗੇ। ਨਾ ਤਾਂ ਅਸੀਂ ਵਾਧੂ ਸਮਾਨ ਕਿਸੇ ਨੂੰ ਮਤਲਬ ਜਿਹੜਾ ਲੈਣ ਦੇਣਾ ਔਰ ਨਾ ਹੀ ਖਾਦ ਦਾ ਕੋਈ ਤੋੜਾ ਮਹਿੰਗਾ ਮਿਲੇ। ਸਰ, ਅਸੀਂ ਕਿਸਾਨਾਂ ਦੇ ਪੁੱਤ ਆ, ਸਾਡੇ ਹੁੰਦਿਆਂ ਆਮ ਘਰਾਂ ਦੇ ਅਸੀਂ ਤੇ ਜੇ ਸਾਡੇ ਹੁੰਦਿਆਂ ਇਹ ਕਾਲਾਬਾਜ਼ਾਰੀ ਹੁੰਦੀ ਆ ਤੇ ਉਹ ਬਹੁਤ ਮਾੜੀ ਗੱਲ ਹੈ। ਔਰ ਅਸੀਂ ਮਤਲਬ ਜਿਹੜਾ ਨੋਟਿਸ ਬੋਰਡ ਵੀ ਮਤਲਬ ਜਿਹੜਾ ਲਾਵਾਂਗੇ ਦੁਕਾਨਾਂ ਦੇ ਬਾਹਰ, ਕਰੀਬ ਸੱਠ ਦੇ ਕਰੀਬ ਦੁਕਾਨਾਂ ਨੇ ਸਾਡੇ ਕੋਲ ਅਜਨਾਲੇ ਹਲਕੇ ਦੇ ਵਿੱਚ, ਕੁਛ ਮਤਲਬ ਬਲਾਕ ਸਿਆਸੀ ਦੀਆਂ ਵੀ ਦੁਕਾਨਾਂ ਨੇ। ਸੋ ਅਸੀਂ ਮਤਲਬ ਜਿਹੜਾ ਬਾਹਰ ਖਾਦਾਂ ਦੇ ਰੇਟ ਲਿਖ ਕੇ ਲਾਵਾਂਗੇ, ਉਹਦੇ ਤੇ ਆਪਣਾ ਨੰਬਰ ਜਿਹੜਾ ਪੰਝੱਤਰ ਜ਼ੀਰੋ ਪਚਾਨਵੇਂ ਤਿੰਨ ਹਜ਼ਾਰ ਇੱਕ, ਤਿੰਨ ਟ੍ਰਿਪਲ ਜ਼ੀਰੋ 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 ਇੱਕ, ਉਹ ਨੰਬਰ WhatsApp ਦੇ ਉੱਤੇ ਚੱਲਦਾ। ਜਿੱਥੇ ਵੀ ਤੁਹਾਨੂੰ ਇੱਦਾਂ ਦੀ ਕਿਸੇ ਕਿਸਾਨ ਨੂੰ ਇੱਦਾਂ ਦੀ ਕੋਈ ਬੰਦਾ, ਕੋਈ ਦੁਕਾਨਦਾਰ ਉਹਨਾਂ ਦਾ ਕਰਦਾ, ਤੇ ਸਰ ਉਹ ਉਹ ਮੇਰੇ ਨਾਲ ਉਸ ਵੇਲੇ ਸੰਪਰਕ ਕਰੇ, ਅਸੀਂ ਉਸ ਵੇਲੇ ਕਾਰਵਾਈ ਕਰ ਦਾਂਗੇ। ਸੋ ਅੱਜ ਤੋਂ ਬਾਅਦ ਕਿਸੇ ਨੂੰ ਵੀ ਮਤਲਬ ਜਿਹੜਾ ਅਜਨਾਲੇ ਹਲਕੇ ਦੇ ਵਿੱਚ ਖਾਦ ਨਹੀਂ ਮਹਿੰਗੀ ਵੇਚਣ ਦਿਆਂਗੇ, ਭਾਵੇਂ ਜੋ ਮਰਜ਼ੀ।
ਨਿਯਮਾਂ ਅਨੁਸਾਰ ਸਟਾਕ ਬੋਰਡ ਲਾਉਣਾ ਜ਼ਰੂਰੀ ਜ਼ਰੂਰੀ ਹੁੰਦਾ, ਪਰ ਕੋਈ ਵੀ ਦੁਕਾਨਦਾਰ ਅਜਿਹਾ ਨਹੀਂ ਕਰਦਾ।
ਨਹੀਂ ਨਹੀਂ, ਉਹ ਤਾਂ ਸਾਰਾ ਕੁਝ ਹੁੰਦਾ, ਬਾਹਰ ਲਿਖਣਾ ਹੁੰਦਾ, ਪਰ ਉਹ ਨਿਯਮਾਂ ਨੂੰ ਫਾਲੋ ਨਹੀਂ ਕਰਦੇ, ਉਹਨਾਂ ਦੀ ਗਲਤੀ ਆ। ਉਹ ਨਹੀਂ ਫਾਲੋ ਕਰਨਗੇ, ਅਸੀਂ ਤੇ ਕਰਾਂਗੇ ਨਾ। ਅਸੀਂ ਤਾਂ ਫਿਰ ਜੋ ਨਿਯਮ ਕਹਿੰਦੇ ਉਹਨਾਂ ਦੇ ਅਨੁਸਾਰ ਕਾਰਵਾਈ ਕਰਾਂਗੇ।
ਕਿਤੇ ਨਾ ਕਿਤੇ ਅਧਿਕਾਰੀਆਂ ਦੀ ਵੀ ਡਿਊਟੀ ਬਣਦੀ ਹੈ ਕਿ ਨਿਯਮਾਂ ਦੀ ਪਾਲਣਾ ਕਰਵਾਈ ਜਾਵੇ। ਮੰਨ ਲਓ ਕਈ ਸਵਾਲ ਇਹ ਵੀ ਉੱਠ ਰਹੇ ਆ ਕਿ ਹੁਣ ਕਿ ਕੁਝ ਸੋਸਾਇਟੀਆਂ ਦੇ ਵੱਲੋਂ ਖਾਦ ਮਹਿੰਗੀ, ਸੁਸਾਇਟੀਆਂ ਦੀ ਮਹਿੰਗੀ ਦਿੱਤੀ ਜਾ ਰਹੀ ਹੈ, ਸੱਠ ਚਾਲੀ ਦੀ ਰੇਸ਼ੋ ਆ, ਇਹ ਘੱਟ ਹੋਣੀ ਚਾਹੀਦੀ ਕਿਉਂਕਿ ਦੁਕਾਨਦਾਰਾਂ ਨੂੰ ਘੱਟ ਮਿਲਦੀ ਹੈ ਤਾਂ ਮਹਿੰਗੇ ਭਾਅ ਲੈ ਕੇ ਮਹਿੰਗੇ ਭਾਅ ਤੇ ਵੇਚਦੇ ਆ।
ਨਹੀਂ ਨਹੀਂ, ਉਹੀ ਮੈਂ ਖੇਤੀਬਾੜੀ ਮੰਤਰੀ ਨਾਲ ਵੀ ਗੱਲ ਕੀਤੀ ਆ, ਮੈਂ ਜਿਹੜੇ ਕੋਆਪਰੇਟਿਵ ਦੇ ਪ੍ਰਿੰਸੀਪਲ ਸੈਕਟਰੀ ਨੇ ਬਾਲਨ ਸਾਹਿਬ, ਉਹਨਾਂ ਨਾਲ ਵੀ ਗੱਲ ਕੀਤੀ। ਉਹਨਾਂ ਨੂੰ ਵੀ ਇਹ ਗੱਲ ਸਮਝਾਈ ਆ ਕਿ ਇਹ ਗੱਲ ਬੜੀ ਗਲਤ ਹੈ। ਜਿਹੜੇ ਕੋਆਪਰੇਟਿਵ ਸੁਸਾਇਟੀਆਂ ਦੇ ਸਾਡੇ ਕਈ ਸੈਕਟਰੀ, ਤਾਂ ਹੀ ਮੈਂ ਕੋਆਪਰੇਟਿਵ ਮਹਿਕਮੇ ਵਾਲਿਆਂ ਨੂੰ ਸੱਦਿਆ ਸੀਗਾ ਵੀ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਓ। ਇਹ ਜਿਹੜੇ ਹੈਗੇ ਕੁਝ ਬੰਦੇ ਸਾਡੇ ਕੋਲ ਨਾਲੇ ਚਾਰ ਪੰਜ ਬੰਦੇ ਅਸੀਂ ਲੋਕੇਟ ਕੀਤੇ ਜਿਹੜੇ ਕਿਸਾਨਾਂ ਦੀ ਖਾਦ ਆਉਂਦੀ ਆ ਤੇ ਮਤਲਬ ਜਿਹੜਾ ਉਹ ਮਤਲਬ ਉਹ ਵੇਚ ਦਿੰਦੇ, ਬਾਅਦ ਵੇਚ ਦਿੰਦੇ। ਸੋ ਮੈਂ ਉਹ ਵੀ ਕਿਹਾ ਉਹਨਾਂ ਨੂੰ, ਬਾਲਨ ਸਾਹਿਬ ਨੂੰ, ਕਿ ਤੁਸੀਂ ਟੈਂਪਰੇਰੀ ਜਿਹੜਾ ਕੈਸ਼ ਖਾਦ ਖਾਦ ਲੈਣ ਦੀ ਜਿਹੜੀ ਆ ਉਹ ਮਨਜ਼ੂਰੀ ਦੇ ਦਿਓ, ਕਿਸਾਨਾਂ ਦੇ ਨਵੇਂ ਖਾਤੇ ਖੋਲ ਦਿਓ ਕਿ ਉਹ ਸੁਸਾਇਟੀ ਚੋਂ ਕੈਸ਼ ਜਿਹੜੀ ਲੈ ਲੈਣ, ਖਾਤੇ ਖੋਲਣ, ਕਿਉਂਕਿ ਬੈਂਕ ਘਾਟੇ 'ਚ ਆ ਤਾਂ ਉਹ ਖਾਤਾ ਤਾਂ ਨਹੀਂ ਖੋਲਦੇ।
ਖਾਤੇ ਖੋਲ੍ਹਣੇ ਕਾਫੀ ਕਾਫੀ।
ਤਾਂ ਉਹਨਾਂ ਨੂੰ ਮੈਂ ਸਵੇਰੇ ਕਿਹਾ ਜੀ ਤੁਸੀਂ ਚਲੋ ਠੀਕ ਹੈ ਬੈਂਕ ਘਾਟੇ 'ਚ ਆ, ਕਿਸਾਨ ਕ੍ਰੈਡਿਟ ਤੇ ਨਹੀਂ ਲੈਂਦਾ, ਪਰ ਕਿਸਾਨ ਕੈਸ਼ ਤੇ ਲੈ ਸਕਦਾ ਨਾ। ਜੇ ਕਿਸਾਨ ਹੀ ਨਾਲ ਉਹ ਆ ਕੇ ਲੈ ਸਕਦਾ ਤੇ ਸਰ ਕਿਸਾਨ ਆਪਣੀ ਆਪਣੀ ਉੱਥੋਂ ਸੁਸਾਇਟੀ ਚੋਂ ਵੀ ਤਾਂ ਲੈ ਸਕਦਾ ਨਾ। ਇਸ ਕਰਕੇ ਉਹ ਵੀ ਉਹਨਾਂ ਨੂੰ ਅੱਜ ਬੇਨਤੀ ਕੀਤੀ, ਉਹ ਕਹਿੰਦੇ ਅਸੀਂ ਕਰ ਦਿੰਦੇ ਹਾਂ। ਸੋ ਅਸੀਂ ਹੁਣ ਚੱਲੇ ਹਾਂ, ਕੁਛ ਦੁਕਾਨਾਂ ਤੇ ਚੈੱਕ ਕਰਾਂਗੇ, ਬੇਨਤੀ ਕਰਕੇ ਆਵਾਂਗੇ, ਨਹੀਂ ਹਟਿਆ ਤਾਂ ਫਿਰ ਕੰਮ ਕਾਨੂੰਨੀ ਕਾਰਵਾਈ ਕਰਾਂਗੇ। ਹਾਂ।